ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਡੀਓ ਲੈ ਕੇ ਆਏ ਆ ਕੰਮ ਵਾਲੀ, ਠੀਕ ਹੈ ਜੀ। ਕੰਮ ਹੈਗਾ ਏ ਕਿਆਰੀ ਦੇ ਵਿੱਚ, ਬਰੇਸ਼ੀਆ ਪ੍ਰੋਵਿੰਚ ਦੇ ਵਿੱਚ ਕਿਆਰੀ ਪੈਂਦਾ ਏ। ਕੰਮ ਹੈਗਾ ਏ ਸੂਰਾਂ ਦੇ ਸਤਾਲੇ ਦੇ ਵਿੱਚ, ਠੀਕ ਹੈ ਜੀ। ਮੇਰੀ ਮਾਲਕ ਨਾਲ ਹੁਣੇ ਗੱਲ ਹੋ ਕੇ ਹਟੀ। ਮੈਨੂੰ ਇੱਕ ਵੀਰ ਨੇ ਨੰਬਰ ਭੇਜਿਆ ਸੀ ਆਪਣੇ ਗਰੁੱਪ ਦੇ ਵਿੱਚੋਂ ਹੀ। ਬਹੁਤ ਬਹੁਤ ਧੰਨਵਾਦ ਬਾਈ ਦਾ, ਚਲੋ ਕਿਸੇ ਦੀ ਮਦਦ ਹੁੰਦੀ ਹੈ, ਠੀਕ ਹੈ। ਜਿਹੜਾ ਵੀਰ ਜਿਹਦੇ ਕੋਲ, ਸੁਣ ਲਿਓ ਮੇਰਾ ਵੀਰ ਧਿਆਨ ਨਾਲ, ਸਾਲ ਵਾਲੇ ਪੇਪਰ ਹੋਵੇ, ਇਹ ਨਹੀਂ ਸਾਲ ਵਾਲੇ ਪੇਪਰ ਵੀ ਜਿਹੜਾ ਬੰਦਾ ਇੰਡੀਆ ਤੋਂ ਆਇਆ ਮੰਨ ਲਓ ਸਾਲ ਵਾਲੇ ਪੇਪਰਾਂ 'ਤੇ, ਹੈ ਨਾ, ਉਹ ਨਹੀਂ, ਸਾਲ ਵਾਲੀ ਸੰਜੋਰਨ ਹੋਵੇ ਉਹਦੇ ਕੋਲ। ਉਹ ਕਹਿੰਦਾ ਵੀ ਪੂਰਾ ਕੰਮ ਰੇਗੁਲਾਂ ਦੇ ਵਿੱਚ, ਰੂਲਾਂ ਦੇ ਵਿੱਚ ਹੋਊਗਾ, ਠੀਕ ਹੈ ਜੀ। ਨੇਰੋ ਨਹੀਂ ਦੇਣੇ ਪੈਸੇ। 1200-1300 ਤੋਂ ਸਟਾਰਟਿੰਗ ਹੋਊਗੀ ਕਹਿੰਦਾ, ਠੀਕ ਹੈ ਜੀ। ਅਤੇ ਸ਼ਨੀ ਐਤਵਾਰ ਸ਼ਾਇਦ ਮੇਰੇ ਹਿਸਾਬ ਨਾਲ ਐਤਵਾਰ ਦੀ ਛੁੱਟੀ ਹੋਊਗੀ, 6 ਦਿਨ ਕੰਮ ਹੈ। ਸ਼ਨੀਵਾਰ ਦੀ ਧੂਰ ਨਹੀਂ ਲੱਗੂਗੀ ਇੱਕ ਮੈਨੂੰ ਲੱਗਦਾ ਹੁਣ, ਠੀਕ ਹੈ, ਕਿਉਂਕਿ ਇੱਕ ਬੰਦਾ ਉੱਥੇ ਹੋਰ ਕੰਮ ਕਰਦਾ। ਸੂਰਾਂ ਦਾ ਕੰਮ ਹੈ, ਸੂਰਾਂ ਦੇ ਸਤਾਲੇ ਦੇ ਵਿੱਚ, ਠੀਕ ਹੈ ਜੀ। ਅਤੇ ਕੰਟੈਕਟ ਉਹੀ ਕਰਿਓ ਜਿਹੜੇ ਬਰੇਸ਼ੀਆ ਦੇ ਨੇੜੇ ਤੇੜੇ ਵਾਲੇ ਹੈ, ਠੀਕ ਹੈ ਜੀ। ਅਤੇ ਮੇਰਾ ਵੀਰ ਜਿਹਦੇ ਕੋਲ ਸੰਜੋਰਨੋ ਹੈ, ਸਾਲ ਵਾਲੇ ਪੇਪਰਾਂ ਦਾ ਮਤਲਬ ਹੈ ਵੀ ਸੰਜੋਰਨੋ ਹੈ ਜਿਹਦੇ ਕੋਲ, ਠੀਕ ਹੈ ਜੀ। ਜਿਹੜਾ ਕੋਈ ਕਿਆਰੀ ਦੇ ਨੇੜੇ ਤੇੜੇ ਹੋਵੇ, ਉਰਾਗੋ, ਕਿਆਰੀ ਜਾਂ ਆਪਣੇ ਹੋਰ ਜਿਹੜੇ ਤੇੜੇ ਨੇੜੇ ਤੇੜੇ ਵੀ, ਔਰਜੀਨੋ ਵੀ ਹੋ ਗਿਆ, ਜਿਹੜੇ ਵੀ ਨੇੜੇ ਤੇੜੇ ਪਿੰਡ ਪੈਂਦੇ ਆ, ਠੀਕ ਹੈ ਜੀ। ਜੇ ਕੋਈ ਹੋ ਸਕਦਾ, ਜੇ ਉੱਥੇ ਕਿਸੇ ਨੂੰ ਕੰਮ ਦੀ ਲੋੜ ਹੋਵੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਲਿਓ। ਮੇਰੀ ਉਹਨਾਂ ਨਾਲ ਗੱਲ ਹੋ ਲਈ ਮਾਲਕਾਂ ਨਾਲ, ਉਹ ਕਹਿੰਦੇ ਸਾਨੂੰ ਇੱਕ ਬੰਦੇ ਦੀ ਲੋੜ ਹੈ। ਮੈਂ ਹੁਣੇ ਫੋਨ ਕਰਕੇ ਹਟਿਆ ਉਹਨਾਂ ਨੂੰ 10 ਮਿੰਟ ਪਹਿਲਾਂ, ਠੀਕ ਹੈ ਜੀ। ਅਤੇ ਉਹ ਕਹਿੰਦਾ ਫਿਲਹਾਲ ਰਿਹਾਇਸ਼ ਦਾ ਕੋਈ ਪ੍ਰਬੰਧ ਨਹੀਂ ਹੈਗਾ। ਪਹਿਲਾਂ ਉਹ ਕਹਿੰਦਾ ਵੀ ਬੰਦਾ ਜੇ ਕੋਈ ਤੁਹਾਡੇ ਕੋਲ ਹੈਗਾ ਏ, ਮੈਨੂੰ ਕਹਿੰਦਾ ਵੀ ਤੁਸੀਂ ਦੱਸੋ, ਭੇਜੋ, ਕਹਿੰਦਾ ਪ੍ਰੋਵਾ ਲਵਾਂਗੇ ਅਸੀਂ 2 ਦਿਨ ਦਾ, ਠੀਕ ਹੈ ਜੀ। ਬੰਦਾ ਬਰਾਵੋ ਹੋਵੇ ਕਹਿੰਦਾ, 1200-1300 ਤੋਂ ਸਟਾਰਟਿੰਗ ਕਰੂੰਗੇ ਪੈਸਿਆਂ ਦੀ ਉਹ, ਠੀਕ ਹੈ ਜੀ। ਅਤੇ ਮੇਰਾ ਵੀਰ ਜਿਹੜਾ ਬੰਦਾ ਇੰਟਰਸਟ ਹੈ, ਜਿਹਨੂੰ ਲੋੜ ਹੈ ਕੰਮ ਦੀ, ਤੁਸੀਂ ਮੈਨੂੰ ਮੈਸੇਜ ਕਰ ਲਿਓ ਪਰਸਨਲੀ, ਅਤੇ ਕਿਸੇ ਹੋਰ ਨੂੰ ਲੋੜ ਹੋਵੇ ਤੁਸੀਂ ਵੀਡੀਓ ਸ਼ੇਅਰ ਕਰਿਓ, ਠੀਕ ਹੈ ਜੀ। ਅਤੇ ਹੋਰ ਕੰਮ ਵਾਲੀ ਵੀਡੀਓ ਜਾਂ ਕੋਈ ਹੋਰ ਇੱਦਾਂ ਦੀ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।